ਜਿਹੜੀ ਆਹ ਨਵੀਂ ਜੀ ਜਨਰੇਸ਼ਨ ਆ ਨਾ, ਜਿਹਨੂੰ Zen g generation ਕਹਿੰਦੇ ਨੇ, ਜਾਂ ਜਿਨ੍ਹਾਂ ਦਾ ਜਨਮ 2004-5 ਤੋਂ ਬਾਅਦ ਹੋਇਆ ਹੋਇਆ, ਮੈਂ ਤਾਂ ਇਹਨਾਂ ਨੂੰ ਸੀਰੀਅਸ ਹੀ ਨਹੀਂ ਲੈਂਦਾ ਹੈਗਾ, ਕਿਉਂਕਿ ਇਹਨਾਂ ਦੇ ਇਮੋਸ਼ਨ ਵੀ ਹੋਰ ਨੇ, ਇਹਨਾਂ ਦੀਆਂ ਲੜਾਈਆਂ ਵੀ ਹੋਰ ਨੇ, ਇਹਨਾਂ ਦੀ ਬਦਮਾਸ਼ੀ ਵੀ ਹੋਰ ਆ। ਮੈਂ ਤਾਂ ਇਹਨਾਂ ਨੂੰ ਸੀਰੀਅਸ ਜਮੇ ਨਹੀਂ ਲੈਂਦਾ ਹੈਗਾ, ਮੈਂ ਇਹਨਾਂ ਦੀ ਕਿਸੇ ਗੱਲ ਤੇ ਸੀਰੀਅਸ ਨਹੀਂ ਹੁੰਦਾ ਹੈਗਾ। ਕਿਉਂਕਿ ਪਰਸੋਂ ਚੌਥੇ ਮੇਰੇ ਨਾਲ ਗੱਲ ਇਹੋ ਜਿਹੀ ਹੋ ਗਈ, ਇੱਕ ਕੁੜੀ ਮੈਨੂੰ ਨਾ ਮੈਸੇਜ ਕਰੀ ਜਾਇਆ ਕਰੇ ਰੋਜ਼, ਤੇ ਪਰਸੋਂ ਚੌਥੇ ਮੈਂ ਰਿਪਲਾਈ ਕੀਤਾ, ਮੈਂ ਕਿਹਾ ਹਾਂਜੀ ਦੱਸੋ। ਕਹਿੰਦੀ ਮੈਂ ਨਾ ਇੱਕ ਇਹੋ ਜਿਹਾ ਬੰਦਾ ਲੱਭ ਰਹੀ ਹਾਂ, ਇਹੋ ਜਿਹਾ ਪਰਸਨ ਲੱਭ ਰਹੀ ਹਾਂ ਆਪਦੀ ਜ਼ਿੰਦਗੀ 'ਚ ਜਿਹੜਾ ਮੇਰੇ ਦੁੱਖ ਸੁੱਖ ਸਮਝੇ, ਮੇਰੇ ਦੁੱਖ ਸੁੱਖ ਸੁਣੇ। ਮੈਂ ਕਿਹਾ ਦੱਸੋ ਤੁਹਾਨੂੰ ਕੀ ਦੁੱਖ ਆ? ਕਹਿੰਦੀ ਮੈਂ ਨਾ ਦਰਜੀ ਨੂੰ ਸੂਟ ਸਿਉਣਾ ਦਿੱਤਾ ਸੀ ਤੇ ਉਹਨੇ ਸੂਟ ਗਲਤ ਕੱਟਤਾ। ਮੈਂ ਕਿਹਾ ਆਹ ਦੁੱਖ ਆ ਤੈਨੂੰ, ਕਿਹੋ ਜਿਹੀਆਂ ਗੱਲਾਂ ਦੇ ਦੁੱਖ ਨੇ? ਕਹਿੰਦੀ ਇੱਥੇ ਹੀ ਨਹੀਂ ਗੱਲ ਖਤਮ ਹੁੰਦੀ, ਕਹਿੰਦੀ ਉਹ ਸੂਟ ਦੇ ਚੱਕਰ 'ਚ ਨਾ ਮੇਰਾ ਦਿਮਾਗ ਇੰਨਾ ਘੁੰਮਦਾ ਰਿਹਾ, ਕਹਿੰਦੀ ਰਾਤ ਨੂੰ ਮੈਂ ਦੁੱਧ ਨੂੰ ਉਬਾਲੀ ਦਿੰਦੀ ਸੀ, ਦੁੱਧ ਵੀ ਬਾਹਰ ਆ ਗਿਆ, ਮੇਰੇ ਮੰਮੀ ਤੋਂ ਗਾਲਾਂ ਪੈ ਗਈਆਂ। ਮੈਂ ਕਿਹਾ ਯਾਰ ਦੁੱਖ ਦੱਸ ਤੈਨੂੰ ਦੁੱਖ ਕੀ ਆ? ਮੈਂ ਕਿਹਾ ਇਹ ਤਾਂ ਘਰੇਲੂ ਗੱਲਾਂ ਨੇ। ਕਹਿੰਦੀ ਹਾਏ, ਕਹਿੰਦੀ ਤੈਨੂੰ ਘਰੇਲੂ ਗੱਲਾਂ ਲੱਗਦੀਆਂ ਨੇ, ਕਹਿੰਦੀ ਇਹ ਤਾਂ ਐਡਾ ਬੜਾ ਦੁੱਖ ਆ, ਕਹਿੰਦੀ ਮੈਨੂੰ ਪਤਾ ਕਿੰਨੀ ਟੈਨਸ਼ਨ ਹੋਈ ਪਈ ਆ, ਕਹਿੰਦੀ ਮੈਂ ਨਾ ਸੂਟ ਫੇਅਰਵੈਲ ਤੇ ਪਾਉਣਾ ਸੀ। ਮੈਂ ਕਿਹਾ ਤੁਹਾਡੀ ਫੇਅਰਵੈਲ ਕਦੋਂ ਆ? ਕਹਿੰਦੀ ਉਹਦੀ ਤਾਂ ਹਜੇ ਤਰੀਕ ਰੱਖਣੀ ਆ। ਕਰ ਲਓ ਗੱਲ। ਮੈਂ ਕਿਹਾ ਫਿਰ ਹਜੇ ਤਾਂ ਤਰੀਕ ਵੀ ਨਹੀਂ ਰੱਖੀ, ਤੂੰ ਕਿਉਂ ਇੰਨੀ ਟੈਨਸ਼ਨ ਲਈ ਜਾਂਦੀ ਆ? ਕਹਿੰਦੀ ਅੱਜ ਤੋਂ ਬਾਅਦ ਮੈਂ ਉਹ ਦਰਜੀ ਦੇ ਜਾਣਾ ਨਹੀਂ ਹੈਗਾ। ਮੈਂ ਕਿਹਾ ਦਰਜੀ ਨੇ ਤੇਰਾ ਸੂਟ ਗਲਤ ਕੱਟਤਾ, ਤੂੰ ਕਹਿੰਦੀ ਉਹਦੇ ਜਾਣਾ ਨਹੀਂ। ਮੈਂ ਕਿਹਾ ਤੇਰਾ ਮੈਂ ਦਾੜੀ ਕਟਾਉਂਦੇ ਨਾ ਨਾਈ ਨੇ ਮੇਰੇ ਕੈਂਚੀ ਮਾਰੀ ਸੀ, ਮੈਂ ਅੱਜ ਵੀ ਉਹਨੂੰ ਭਰਾ ਕਹਿ ਕੇ ਬੁਲਾਉਣਾ। ਕਿਹੋ ਜਿਹੀਆਂ ਗੱਲਾਂ ਕਰਦੀਆਂ ਨੇ, ਸਮਝ ਹੀ ਨਹੀਂ ਆਉਂਦੀ ਹੈਗੀ ਵੀ ਇਹਨਾਂ ਦੇ ਯਾਰ ਇਮੋਸ਼ਨ ਕੀ ਨੇ, ਕੀ ਗੱਲਾਂ ਕਰਦੀ ਆ। ਤੇ ਮੈਨੂੰ ਫੇਅਰਵੈਲ ਤੋਂ ਫਿਰ ਇੱਕ ਗੱਲ ਯਾਦ ਆਈ, ਮੈਂ ਕਿਹਾ ਜਦੋਂ ਸਾਡੀ ਫੇਅਰਵੈਲ ਸੀ ਨਾ, ਮੈਂ ਕਿਹਾ ਮੈਂ ਤੇ ਹੈਪੇ ਨੇ ਨਾ ਅਸੀਂ ਗਰਚੇ ਨੂੰ ਦੋ ਕੁੜਤੇ ਪਜਾਮੇ ਸਿਉਣੇ ਦਿੱਤੇ ਸੀ। ਮੈਂ ਪਹਿਲਾਂ ਵੀ ਸ਼ਾਇਦ ਦੱਸਿਆ ਹੈਗਾ ਜੀ, ਫਿਰ ਅਸੀਂ ਉਹਨੂੰ ਕੁੜਤੇ ਪਜਾਮੇ ਸਿਉਣੇ ਦਿੱਤੇ ਸੀਗਾ ਵੀ ਅਸੀਂ ਫੇਅਰਵੈਲ ਤੇ ਪਾਉਣੇ ਨੇ, ਤੇ ਉਹ ਪਤੰਦਰ ਨੇ ਫੇਅਰਵੈਲ ਤੇ ਕੁੜਤੇ ਪਜਾਮੇ ਨਹੀਂ ਸਾਨੂੰ ਸਿਉਂ ਕੇ ਦਿੱਤੇ। ਲਓ ਜੀ ਸਾਡੀ ਫੇਅਰਵੈਲ ਵੀ ਲੰਘ ਗਈ। ਫੇਰ ਅਸੀਂ ਉਹਨੂੰ ਕਿਹਾ ਵੀ ਤੂੰ ਨਾ ਐਂ ਕਰੀ, ਜਰਗ ਦੇ ਮੇਲੇ ਤੇ ਸਿਉਂਦੀ, ਅਸੀਂ ਜਰਗ ਦੇ ਮੇਲੇ ਤੇ ਪਾਵਾਂਗੇ। ਲਓ ਜੀ ਜਰਗ ਦਾ ਮੇਲਾ ਵੀ ਲੰਘ ਗਿਆ, ਫਿਰ ਸਿੱਧੇਹਾਰ ਦਾ ਮੇਲਾ ਵੀ ਲੰਘ ਗਿਆ, ਛਪਾਰ ਦਾ ਮੇਲਾ ਵੀ ਲੰਘ ਗਿਆ। ਅਸੀਂ ਕਾਲਜ ਡ੍ਰੌਪ ਆਊਟ ਵੀ ਕਰ ਗਏ। ਉਸ ਤੋਂ ਬਾਅਦ ਅਸੀਂ ਖੰਨੇ ਲਾ ਕੇ ਸੈਂਟਮ ਚੋਂ ਕੋਰਸ ਵੀ ਕਰ ਗਏ, ਮੋਹਾਲੀ ਵੀ ਆ ਗਏ, ਉੱਥੇ ਜੌਬ ਵੀ ਕਰ ਲਈ, ਹੈਪੇ ਦਾ ਮੰਗਣਾ ਵੀ ਹੋ ਗਿਆ, ਹੈਪੇ ਦਾ ਵਿਆਹ ਵੀ ਹੋ ਗਿਆ, ਹੈਪੇ ਕੋਲ ਦੋ ਜਵਾਕ ਵੀ ਹੋ ਗਏ, ਪਰ ਕੁੜਤੇ ਪਜਾਮੇ ਸਾਡੇ ਅੱਜ ਤੱਕ ਨਹੀਂ ਮੁੜੇ ਹੈਗੇ ਵਾਪਸ। ਮਜਾਲ ਆ ਸਾਡਾ ਫੇਰ ਵੀ ਉਹਦੇ ਨਾਲ ਮੱਥੇ ਵੱਟ ਪੈ ਗਿਆ ਹੋਵੇ। ਜਦੋਂ ਅਸੀਂ ਉਹਨੂੰ ਕੁੜਤੇ ਪਜਾਮੇ ਸਿਉਣ ਲਈ ਦਿੱਤੇ ਸੀ ਨਾ, ਉਦੋਂ ਉਹਦਾ ਮੁੰਡਾ 9ਵੀਂ ਕਲਾਸ ਚ ਪੜ੍ਹਦਾ ਸੀ। ਹੁਣ ਉਹਦੇ ਮੁੰਡੇ ਨੇ ਮੈਨੂੰ ਲੱਗਦਾ BA ਕਰ ਲਈ, ਹੁਣ ਉਹ ਵੀ ਦਰਜੀ ਦਾ ਕੰਮ ਸਿੱਖ ਗਿਆ। ਓਏ ਯਾਰ ਇਹਦੀ ਗੱਲ ਤੋਂ ਤਾਂ ਮੈਨੂੰ।